ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਬੱਚਿਆਂ ਦੀ ਦੇਖ-ਰੇਖ ਅਤੇ ਸਰਪ੍ਰਸਤੀ ਸੰਬੰਧੀ ਕਾਨੂੰਨ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ P. P. Singh Ahluwalia ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾ ਸਵਾਲ ਸਾਡਾ ਸਾਡੇ ਅੱਜ ਦੇ ਮਾਹਰ ਨੂੰ ਆ ਰਹੇਗਾ ਕਿ ਗਾਰਡੀਅਨ ਤੋਂ ਕੀ ਭਾਵ ਹੁੰਦਾ ਹੈ ਜੀ?
ਦੇਖੋ, ਗਾਰਡੀਅਨ ਜਿਸ ਵੇਲੇ ਵੀ ਅਸੀਂ ਗੱਲ ਕਰਦੇ ਹਾਂ ਸਰਪ੍ਰਸਤੀ ਦੀ ਜਾਂ ਬੱਚਿਆਂ ਦੀ ਕਸਟਡੀ ਦੀ ਜਾਂ ਗਾਰਡੀਅਨਸ਼ਿਪ ਦੀ, ਤੇ ਇੱਕ ਸਵਾਲ ਸਾਡੇ ਜ਼ਿਹਨ 'ਚ ਆਉਂਦਾ ਹੈ ਕਿ ਗਾਰਡੀਅਨ ਨੂੰ ਕੌਣ ਅਪੁਆਇੰਟ ਕਰਦਾ ਹੈ ਜਾਂ ਗਾਰਡੀਅਨ ਜਿਹੜਾ ਹੈ ਬਾਈ ਵਰਚੂ ਆਫ ਜਿਹੜੇ ਬੀਇੰਗ ਪੇਰੈਂਟਸ, ਠੀਕ ਹੈ ਨਾ, ਉਹ ਤੁਸੀਂ ਗਾਰਡੀਅਨ ਹੋ।
ਹਾਂਜੀ,
ਇਹ ਇੱਥੇ ਇੱਦਾਂ ਕਿ ਕਈ ਵਾਰੀ ਅਸੀਂ ਦੇਖਦੇ ਕਿ ਮੀਆਂ ਬੀਵੀ ਦੇ ਵਿੱਚ ਆਪਸ 'ਚ ਤਕਰਾਰ ਹੋ ਜਾਂਦਾ ਹੈ, ਸੈਪਰੇਟ ਰਹਿਣਾ ਸ਼ੁਰੂ ਕਰ ਦਿੰਦੇ ਨੇ, ਨੌਬਤ ਤਲਾਕ ਤੱਕ ਪਹੁੰਚ ਜਾਂਦੀ ਹੈ, ਕੋਰਟ ਦੇ ਵਿੱਚ ਕੇਸ ਚਲਾ ਜਾਂਦਾ ਹੈ। ਉਸ ਵੇਲੇ ਇਹ ਹੁੰਦਾ ਹੈ ਕਿ ਗਾਰਡੀਅਨ ਬੱਚੇ ਦਾ ਕੌਣ ਹੈ, ਠੀਕ ਹੈ।
ਠੀਕ ਹੈ ਜੀ।
ਕਈ ਬੱਚੇ ਜਿਹੜੇ ਨੇ ਉਹਨਾਂ ਦੇ ਨਾਂ 'ਤੇ ਕੋਈ ਪ੍ਰਾਪਰਟੀ ਹੁੰਦੀ ਹੈ ਜਾਂ ਤੁਸੀਂ ਬੱਚਿਆਂ ਦੇ ਭਵਿੱਖ ਨੂੰ ਸਾਹਮਣੇ ਰੱਖਦੇ ਹੋਏ ਬੱਚੇ ਦਾ ਕੋਈ ਗਾਰਡੀਅਨ ਅਪੁਆਇੰਟ ਕਰਨਾ ਚਾਹੁੰਦੇ ਹੋ।
ਹਾਂਜੀ
ਔਰ ਇੱਕ ਤਾਂ ਹੈ ਕਿ ਗਾਰਡੀਅਨ ਜਿਹੜੇ ਨੇ ਉਹ ਬਾਈ ਨੈਚੁਰਲ ਪੇਰੈਂਟ ਜਿਹੜੇ ਨੇ ਉਹ ਗਾਰਡੀਅਨ ਨੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਇੱਕ ਦੂਸਰਾ ਜਿਹੜਾ ਹੈਗਾ ਗਾਰਡੀਅਨ, ਉਹ ਹੁੰਦਾ ਟੈਸਟਾਮੈਂਟਰੀ ਗਾਰਡੀਅਨ ਜਿਹਨਾਂ ਨੂੰ ਕਹਿੰਦੇ ਆ, ਜਿਨ੍ਹਾਂ ਨੂੰ ਪੇਰੈਂਟਸ ਜਿਹੜੇ ਨੇ ਉਹ ਆਪਣੇ ਜੀਂਦੇ ਜੀ ਕੋਈ ਵਸੀਅਤ ਕਰ ਦੇਣ ਕਿ ਸਾਡੇ ਤੋਂ ਬਾਅਦ ਫਲਾਨਾ ਬੰਦਾ ਗਾਰਡੀਅਨ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੀਜਾ ਅਸੀਂ ਗਾਰਡੀਅਨ ਉਹ ਕਹਿੰਦੇ ਹਾਂ ਜਿਹਨੂੰ ਲੀਗਲ ਗਾਰਡੀਅਨ ਕਹਿੰਦੇ ਆ, ਜਿਹਨੂੰ ਕੋਰਟ ਅਪੁਆਇੰਟ ਕਰਦਾ ਹੈ, ਠੀਕ ਹੈ।
ਕੋਰਟ ਅਪਾਇੰਟ ਕਰਦੀ। ਠੀਕ ਹੈ ਜੀ।
ਇਹ ਕਈ ਕੇਸਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਪੇਰੈਂਟਸ ਦੀ ਡੈਥ ਹੋ ਜਾਂਦੀ, ਜੇ ਪੇਰੈਂਟਸ ਦੀ ਡੈਥ ਹੋ ਗਈ ਤੇ ਫਿਰ ਜਾਂ ਪੇਰੈਂਟਸ ਦਾ ਇੱਕ ਦੀ ਡੈਥ ਹੋ ਗਈ, ਦੂਜੇ ਨੇ ਰੀਮੈਰਿਜ ਕਰ ਲਈ, ਉੱਥੇ ਬੱਚੇ ਦੀ ਕਸਟਡੀ ਜਾਂ ਬੱਚੇ ਦੀ ਗਾਰਡੀਅਨਸ਼ਿਪ ਕਿਸ ਨੂੰ ਦਿੱਤੀ ਜਾਵੇ?
ਹਾਂਜੀ। ਹਾਂਜੀ, ਠੀਕ ਹੈ ਜੀ।
ਉਸ ਗਾਰਡੀਅਨਸ਼ਿਪ ਲਈ ਫਿਰ ਕਈ ਵਾਰੀ ਗ੍ਰੈਂਡ ਪੇਰੈਂਟਸ ਪਿਕਚਰ 'ਚ ਆ ਜਾਂਦੇ ਨੇ, ਮੈਟਰਨਲ ਗ੍ਰੈਂਡ ਪੇਰੈਂਟਸ ਆ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਕੋਰਟ ਦੇ ਵਿੱਚ ਅਸੀਂ ਕੇਸ ਫਾਈਲ ਕਰਦੇ ਹਾਂ ਕਿ ਜਿਹੜਾ ਹੈ ਸਾਨੂੰ ਗਾਰਡੀਅਨ ਅਪੁਆਇੰਟ ਕੀਤਾ ਜਾਵੇ ਤਾਂ ਕਿ ਬੱਚਾ, ਕਿਉਂਕਿ ਬੱਚਾ ਜਿਹੜਾ ਉਹ ਮਾਈਨਰ ਹੈ, ਠੀਕ ਹੈ, ਉਹ ਬੱਚੇ ਦੀ ਗਾਰਡੀਅਨਸ਼ਿਪ ਦਿੱਤੀ ਜਾ ਸਕਦੀ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ, ਠੀਕ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੱਚੇ ਦੀ ਫਿਰ ਗਾਰਡੀਅਨਸ਼ਿਪ ਵਾਸਤੇ ਅਸੀਂ ਕੋਰਟ ਦੇ ਵਿੱਚ ਫੈਮਿਲੀ ਕੋਰਟ ਅੱਗੇ ਪਟੀਸ਼ਨ ਫਾਈਲ ਕਰਦੇ ਹਾਂ।
ਠੀਕ ਹੈ ਜੀ।
ਫੈਮਿਲੀ ਕੋਰਟ ਜਿਹੜਾ ਹੈ ਉਹ ਗਾਰਡੀਅਨ ਅਪੁਆਇੰਟ ਕਰਦਾ ਹੈ ਔਰ ਜਿਸ ਨੂੰ ਗਾਰਡੀਅਨ ਅਪੁਆਇੰਟ ਕਰਦਾ ਉਸ ਨੂੰ ਇਹ ਹੱਕ ਹੁੰਦਾ ਹੈ ਕਿ ਉਹ ਬੱਚੇ ਦੇ ਬਿਹਾਫ 'ਤੇ ਉਸਦਾ ਕੋਈ ਵੀ ਪ੍ਰਾਪਰਟੀ ਹੈ, ਉਸਦਾ ਕੋਈ ਬੈਂਕ ਅਕਾਊਂਟ ਹੈ, ਉਸਦੇ ਭਵਿੱਖ ਦੇ ਬਾਰੇ ਉਸ ਨੂੰ ਉਹਦੀ ਨਿਊਟ੍ਰੀਸ਼ਨ, ਉਹਦੇ ਖਾਣ ਪੀਣ, ਉਹਦੀ ਦਵਾ ਦਾਰੂ, ਉਹਦੀ ਪੜ੍ਹਾਈ ਲਿਖਾਈ, ਉਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਫਿਰ ਗਾਰਡੀਅਨ ਦੇ ਸਿਰ 'ਤੇ ਆ ਜਾਂਦੀ।
ਠੀਕ ਹੈ ਜੀ। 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 ਇਹ ਬੜੇ ਸੁਚੱਜੇ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੋਈ ਵੀ ਵਿਅਕਤੀ ਜਿਹੜਾ ਕਾਨੂੰਨ ਮੁਤਾਬਕ ਬੱਚੇ ਦੀ ਜ਼ਿੰਦਗੀ ਦੇ ਫੈਸਲੇ ਲੈ ਸਕਦਾ, ਉਹਨੂੰ ਆਪਾਂ ਕਹਾਂਗੇ ਕਿ ਬੱਚੇ ਦਾ ਸਰਪ੍ਰਸਤ ਜਾਂ ਗਾਰਡੀਅਨ ਹੈ।
ਤਾਂ ਇਹ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਾਨੂੰਨ ਮੁਤਾਬਕ ਇਹ ਹੋਣਾ, ਤਾਂ ਇਸ ਦੇ ਨਾਲ ਲੱਗਦਾ ਸਾਡੇ ਦਰਸ਼ਕਾਂ ਨੂੰ ਇਸ ਗੱਲ 'ਤੇ ਵੀ ਚਾਨਣ ਪਾਓ ਕਿ ਜਿਹੜਾ ਗਾਰਡੀਅਨਸ਼ਿਪ ਸੰਬੰਧੀ ਜਾਂ ਬੱਚਿਆਂ ਦੀ ਸਰਪ੍ਰਸਤੀ ਸੰਬੰਧੀ ਕਿਹੜਾ ਕਾਨੂੰਨ ਸਾਡੇ ਕੋਲ ਮੌਜੂਦ ਹੈ ਜੀ?
ਦੇਖੋ, ਜਿੱਥੇ ਤੱਕ ਗਾਰਡੀਅਨਸ਼ਿਪ ਦਾ ਤਾਲੁਕ ਹੈ, ਉੱਥੇ ਗਾਰਡੀਅਨ ਵਾਰਡ ਐਕਟ ਹੈ, 1890 ਵਿੱਚ ਬਣਿਆ, ਜਿਹੜਾ ਕਿ ਅਸੀਂ ਸੈਕੂਲਰ ਐਕਟ ਕਹਿੰਦੇ ਆ, ਜਿਹੜਾ ਕਿ ਸਾਰੇ ਧਰਮਾਂ 'ਤੇ ਅਪਲਾਈ ਹੁੰਦਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਜੇ ਅਸੀਂ ਇੱਕ Hindu minority and guardianship act ਹੈ, ਜਿਹੜਾ ਕਿ ਹਿੰਦੂ 'ਤੇ ਅਪਲਾਈ ਹੁੰਦਾ, ਜਿਹਦੇ ਵਿੱਚ ਜੈਨ, ਸਿੱਖ, ਬੁੱਧਿਸਟ, ਜੋ ਹਿੰਦੂ ਦੀ ਡੈਫੀਨੇਸ਼ਨ ਹੈ ਕਾਨੂੰਨ ਦੇ ਮੁਤਾਬਕ, ਉਹ ਕਵਰ ਕਰਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਜੇ ਅਸੀਂ ਕਹੀਏ, ਜਿਸ ਤਰ੍ਹਾਂ ਇੱਕ ਸਪੈਸੀਫਿਕ ਐਕਟ ਹੈ ਇਹਦਾ, ਹਿੰਦੂ ਅਡਾਪਸ਼ਨ ਐਕਟ ਹੈ, ਇਸ ਲਈ ਜਿਹੜੇ ਹਿੰਦੂ ਧਰਮ ਦੂਸਰੇ ਧਰਮ ਨੇ, ਉਹਨਾਂ ਦੀ ਸਪੈਸ਼ਲ ਐਕਟ ਜਿਹੜਾ ਬਣਿਆ ਹੋਇਆ, ਠੀਕ ਹੈ ਨਾ, ਉਹ ਉਸ ਦੀ ਪ੍ਰੋਵੀਜ਼ਨ ਦੇ ਤਹਿਤ ਸਪੈਸ਼ਲ ਮੈਰਿਜ ਐਕਟ ਹੈ, ਜਾਂ ਇੱਕ ਹੋਰ ਪ੍ਰੋਵੀਜ਼ਨ ਹੈ, ਸੈਕਸ਼ਨ 26 ਹੈ ਹਿੰਦੂ ਮੈਰਿਜ ਐਕਟ ਦਾ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਉਹਦੇ ਵਿੱਚ ਜਦੋਂ ਵੀ ਸੈਪਰੇਸ਼ਨ ਡਿਸਾਈਡ ਕਰਦੀ ਹੈ ਕੋਰਟ, ਉਹ ਜਿਹੜੀ ਆ ਕਸਟਡੀ ਜਿਹੜੀ ਆ ਬੱਚੇ ਦੀ, ਉਸਦੇ ਬਾਰੇ ਵੀ ਆਰਡਰ ਕਰ ਦਿੰਦੀ ਹੈ ਕਿ ਬੱਚੇ ਦੀ ਕਸਟਡੀ ਕਿਸ ਵੇਲੇ ਰਹੇਗੀ।
ਹਾਂਜੀ।
ਜਿਸ ਵੇਲੇ ਵੀ ਅਸੀਂ ਕਦੀ ਡਾਈਵੋਰਸ ਦੇ ਮਿਊਚੁਅਲ ਡਾਈਵੋਰਸ 'ਚ ਜਾਂਦੇ ਹਾਂ, ਠੀਕ ਹੈ, ਮਿਊਚੁਅਲ ਡਾਈਵੋਰਸ ਦੇ ਵਿੱਚ ਟਰਮਸ ਤੈਅ ਹੋ ਜਾਂਦੀ ਹੈ ਕਿ ਬੱਚੇ ਦੀ ਕਸਟਡੀ ਕਿਹਦੇ ਕੋਲ ਹੋਏਗੀ, ਵਿਜ਼ੀਟੇਸ਼ਨ ਰਾਈਟਸ ਕਿਹਦੇ ਕੋਲ ਹੋਣਗੇ, ਠੀਕ ਹੈ ਨਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਔਰ ਉਹ ਜਿਸ ਵੇਲੇ ਕਸਟਡੀ ਡਿਟਰਮਿਨ ਕਰਤੀ ਜਾਂਦੀ ਹੈ ਔਰ ਵਿਜ਼ੀਟੇਸ਼ਨ ਰਾਈਟ ਜਿਹੜੇ ਆ ਉਹ ਦੂਸਰੇ ਪੇਰੈਂਟ ਨੂੰ ਦੇ ਦਿੱਤੇ ਜਾਂਦੇ ਆ, ਔਰ ਕੋਰਟ ਆਪਣੇ ਆਰਡਰ ਦੇ ਵਿੱਚ ਹੀ ਲਿਖ ਦਿੰਦਾ ਕਿ ਸਪੋਜ਼ ਹਫ਼ਤੇ 'ਚ ਇੱਕ ਵਾਰੀ ਜਾਂ ਮਹੀਨੇ 'ਚ ਦੋ ਵਾਰ, ਠੀਕ ਹੈ ਨਾ, ਉਹ ਪੇਰੈਂਟਸ ਜਿਹੜਾ ਜਿਹਦੇ ਕੋਲ ਕਸਟਡੀ ਆ, ਉਹ ਦੂਸਰੇ ਪੇਰੈਂਟ ਨੂੰ ਮਿਲਵਾਏਗਾ ਬੱਚੇ ਨੂੰ, ਠੀਕ ਹੈ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦਾ ਮਕਸਦ ਇਹ ਹੈ ਕਿ ਬੱਚਾ ਜਿਹੜਾ ਹੈ ਦੋਨੋਂ ਪੇਰੈਂਟਸ ਤੋਂ ਬਿਲੋਂਗ ਕਰਦਾ ਹੈ, ਠੀਕ ਹੈ ਨਾ, ਈਵਨ if ਤੁਹਾਡਾ ਡਾਈਵੋਰਸ ਹੋ ਗਿਆ, ਇਹ ਬੱਚੇ ਦੇ ਭਵਿੱਖ ਨੂੰ ਸਾਹਮਣੇ ਰੱਖਦੇ ਹੋਏ ਉਹਦੀ ਇਮੋਸ਼ਨਲ ਜਿਹੜੀ ਸੈਟਿਸਫੈਕਸ਼ਨ ਹੈ ਉਹਦੇ ਵਾਸਤੇ ਉਹ ਜਾਂ ਉਹਦੀ ਫਿਜ਼ੀਕਲ ਡਿਵੈਲਪਮੈਂਟ, ਉਹਦੇ ਵਾਸਤੇ ਕਈ ਓਵਰਆਲ ਵੈਲਫੇਅਰ ਦੇਖਦੇ ਹੋਏ ਇਹ ਜ਼ਰੂਰੀ ਹੈ ਕਿ ਬੱਚੇ ਨੂੰ ਦੋਨੋਂ ਜਿਹੜੇ ਮਾਂ-ਬਾਪ ਨੇ ਉਹਨਾਂ ਨਾਲ ਮਿਲਵਾਇਆ ਜਾਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਇੱਕ ਕੋਲ ਕਸਟਡੀ ਹੈ ਤੇ ਦੂਜੇ ਨੂੰ ਵਿਜ਼ੀਟੇਸ਼ਨ ਰਾਈਟ ਦਿੱਤੇ ਜਾਏ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਤੁਸੀਂ ਬੜੇ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਇੱਕ ਤਾਂ ਕਿਹੜਾ ਕਾਨੂੰਨ ਮੌਜੂਦ ਹੈ, ਦੂਜਾ ਤੁਸੀਂ ਇਸ ਗੱਲ ਦਾ ਵੀ ਫਰਕ ਦੱਸਿਆ ਕਿ ਕਸਟਡੀ ਅਤੇ ਜਿਹੜਾ ਸਰਪ੍ਰਸਤੀ ਗਾਰਡੀਅਨਸ਼ਿਪ ਦੇ ਵਿੱਚ ਕੀ ਫਰਕ ਹੈ। ਤਾਂ ਇਸ ਦੇ ਨਾਲ ਲੱਗਦਾ ਇੱਕ ਹੋਰ ਸਵਾਲ ਆ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਦੇ ਜ਼ਿਹਨ ਵਿੱਚ ਵੀ ਆਉਂਦਾ ਹੋਊਗਾ। ਅਸੀਂ ਕਈ ਵਾਰ ਆ ਦੇਖਦੇ ਹਾਂ ਕਿ ਜਿਹੜਾ ਡਿਵੋਰਸ ਹੁੰਦਾ ਹੈ ਉਹ ਤਾਂ ਹੁੰਦਾ ਹੈ ਜੀ ਹਿੰਦੁਸਤਾਨ ਦੇ ਵਿੱਚ, ਜਿਹੜੀ ਕਸਟਡੀ ਹੈ ਬੱਚੇ ਦੀ ਉਹ ਇੱਕ ਜਿਹੜਾ ਪੇਰੈਂਟ ਹੈ ਉਹਨੂੰ ਦੇ ਦਿੱਤੀ ਜਾਂਦੀ, ਜਾਂ ਮਾਂ ਨੂੰ ਦੇ ਦਿੱਤੀ ਜਾਂਦੀ ਹੈ ਜਾਂ ਉਸਦੇ ਪਿਓ ਨੂੰ ਦੇ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਕਈ ਵਾਰ ਆ ਅਸੀਂ ਦੇਖਦੇ ਹਾਂ ਕਿ ਜਿਹੜਾ ਉਹ ਜਿਸ ਪੇਰੈਂਟ ਕੋਲ ਉਸਦੀ ਜਿਹੜੀ ਕਸਟਡੀ ਹੈ ਉਹ ਇੰਡੀਆ ਤੋਂ ਬਾਹਰ ਕਿਤੇ ਮੂਵ ਹੋਣ ਲੱਗਦਾ ਹੈ। ਕੀ ਜਦ ਉਹ ਬੰਦੇ ਨੇ ਇੰਡੀਆ ਤੋਂ ਬਾਹਰ ਕਿਤੇ ਜਾਂ ਭਾਰਤ ਤੋਂ ਬਾਹਰ ਮੂਵ ਹੋਣਾ, ਉਹਨੂੰ ਕੋਰਟ ਦੀ ਪਰਮਿਸ਼ਨ ਲੈ ਕੇ ਮੂਵ ਹੋਣਾ ਪੈਣਾ ਹੈ ਜਾਂ ਉਹ ਚੁੱਪ ਚਪੀਤੇ ਚੱਲ ਜਾਵੇ, ਆਪਣੇ ਆਪ ਦੇ ਵਿੱਚ ਵੀ ਕੋਈ ਗੁਨਾਹ ਬਣਦਾ ਹੈ? ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਜਿਸ ਵੇਲੇ ਵੀ ਕਦੀ ਅਸੀਂ ਫੋਰਨ ਮੂਵ ਹੋਣਾ, ਕਈ ਕੇਸ ਇੱਦਾਂ ਦੇ ਨੇ ਜਿੱਥੇ ਕਿ ਪੇਰੈਂਟ ਜਿਹੜੇ ਨੇ ਉਹ ਰੀਮੈਰਿਜ ਕਰਵਾ ਲੈਂਦੇ ਡਾਈਵੋਰਸ ਤੋਂ ਬਾਅਦ, ਠੀਕ ਹੈ।
ਹਾਂਜੀ।
ਜਿਸ ਵੇਲੇ ਤੁਸੀਂ ਰੀਮੈਰਿਜ ਕਰਵਾ ਲੈਂਦੇ ਹੋ, ਤੁਸੀਂ ਅਬਰੋਡ ਜਾਣਾ, ਅਬਰੋਡ ਜਾਣ ਲਈ ਜਾਂ ਤਾਂ ਤੁਸੀਂ ਬੱਚਾ ਇੱਥੇ ਛੱਡ ਕੇ ਜਾਓਗੇ, ਜੇ ਬੱਚੇ ਨੂੰ ਤੁਸੀਂ ਨਾਲ ਲੈ ਕੇ ਜਾਣਾ, ਤੁਸੀਂ ਉਹਦਾ ਪਾਸਪੋਰਟ, ਉਹਦਾ ਵੀਜ਼ਾ ਅਪਲਾਈ ਕਰੋਗੇ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਤੁਸੀਂ ਵੀਜ਼ਾ ਅਪਲਾਈ ਕਰਨਾ ਹੈ, ਉਹਨਾਂ ਨੇ ਦੋਨੋਂ ਪੇਰੈਂਟ ਦੀ ਕੰਸੈਂਟ ਮੰਗਣੀ ਹੈ, ਠੀਕ ਹੈ।
ਠੀਕ ਹੈ ਜੀ।
ਇਹ ਨਹੀਂ ਹੈ ਇੱਕ ਪੇਰੈਂਟ ਜਿਹੜਾ ਉਹ ਧੋਖੇ ਨਾਲ ਬੱਚਾ ਬਾਹਰ ਲੈ ਜਾਊਗਾ।
ਹਾਂਜੀ।
ਜੇ ਉਹਨਾਂ ਨੇ ਦੂਸਰੇ ਪੇਰੈਂਟ ਦੀ ਕੰਸੈਂਟ ਮੰਗਣੀ ਹੈ ਤੇ ਆਲਰੇਡੀ ਤੁਹਾਡੇ ਕੋਲ ਸਿਰਫ ਬੱਚੇ ਦੀ ਕਸਟਡੀ ਹੈ, ਦੂਸਰੇ ਪੇਰੈਂਟ ਕੋਲ ਵਿਜ਼ਿਟੇਸ਼ਨ ਰਾਈਟਸ ਨੇ, ਤੁਸੀਂ ਉਹਦੀ ਪਰਮਿਸ਼ਨ ਤੋਂ ਬਗੈਰ ਬੱਚਾ ਬਾਹਰ ਨਹੀਂ ਜਾ ਸਕਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਕੀ ਕਰਦੇ ਹਾਂ, ਅਸੀਂ ਕੋਰਟ ਦੇ ਵਿੱਚ ਜਾਂਦੇ ਹਾਂ, ਮੋਡੀਫਿਕੇਸ਼ਨ ਆਫ ਦਾ ਆਰਡਰ, ਵੀ ਪਹਿਲਾ ਜਿਹੜਾ ਆਰਡਰ ਹੈ ਉਸ ਨੂੰ ਮੋਡੀਫਾਈ ਕੀਤਾ ਜਾਵੇ ਤਾਂ ਕਿ ਮੈਨੂੰ ਜਿਹੜਾ ਹੈ, ਮੈਂ ਹੁਣ ਰੀਮੈਰਿਜ ਕਰਵਾ ਲਈ ਹੈ ਔਰ ਬੱਚੇ ਨੂੰ ਮੈਂ ਬਾਹਰ ਲੈ ਕੇ ਜਾਣਾ ਔਰ ਫॉर ਫਰਦਰ ਐਜੂਕੇਸ਼ਨ ਡਿਵੈਲਪਮੈਂਟ, ਜਿਹੜਾ ਫੋਰਨ ਦੇ ਵਿੱਚ ਬੱਚੇ ਨੂੰ ਇੱਕ ਅੱਛਾ ਐਟਮੋਸਫੀਅਰ ਔਰ ਉਹਦਾ ਫਿਊਚਰ ਬਣ ਸਕਦਾ, ਅਤੇ ਉਹ ਜਿਹੜਾ ਅਸੀਂ ਆਰਡਰ ਹੈ ਉਹ ਮੋਡੀਫਾਈ ਕਰਾ ਲੈਂਦੇ ਹਾਂ ਔਰ ਸੈਕਸ਼ਨ 26 ਜਿਹੜਾ ਹਿੰਦੂ ਮੈਰਿਜ ਐਕਟ ਹੈ, ਉਹਦੇ ਥੱਲੇ ਅਸੀਂ ਐਪਲੀਕੇਸ਼ਨ ਦੇ ਕੇ ਕੋਰਟ ਤੋਂ ਪਰਮਿਸ਼ਨ ਲੈ ਲੈਂਦੇ, ਫੈਮਿਲੀ ਕੋਰਟ ਤੋਂ, ਕਿ ਮੈਨੂੰ ਬੱਚਾ ਜਿਹੜਾ ਹੈ ਉਹ ਬਾਹਰ ਲਿਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੇ ਦੂਸਰਾ ਪੇਰੈਂਟਸ ਕੰਸੈਂਟ ਦੇ ਦਿੰਦਾ ਕਿ ਲੈ ਜਾ, ਮੈਨੂੰ ਕੋਈ ਓਬਜੈਕਸ਼ਨ ਨਹੀਂ, ਤੇ ਕੋਰਟ ਅਕੋਰਡਿੰਗਲੀ ਪਾਸ ਕਰ ਦਿੰਦੇ, ਨਹੀਂ ਤੇ ਕੋਰਟ ਔਨ ਮੈਰਿਟ ਜਿਹੜੇ ਆ ਉਹ ਡਿਸਾਈਡ ਕਰ ਦਿੰਦੇ ਆ।
ਠੀਕ ਹੈ ਜੀ। ਹਾਂਜੀ।
ਪਰ ਉਸ ਕੇਸ ਦੇ ਵਿੱਚ ਬੱਚੇ ਦਾ ਭਵਿੱਖ ਹੈ ਜਿਹੜਾ, ਬੱਚੇ ਦੇ ਬੈਸਟ ਇੰਟਰਸਟ ਹੈ, ਉਹਨੂੰ ਸਾਹਮਣੇ ਰੱਖਦੇ ਹੋਏ ਹੀ ਕੋਰਟ ਫੈਸਲਾ ਕਰਦੀ।
ਹਾਂਜੀ। ਬਿਲਕੁਲ ਠੀਕ ਹੈ ਜੀ। ਇੱਕ ਗੱਲ ਤੇ ਵਕੀਲ ਸਾਹਿਬ ਆਪਾਂ ਦੁਬਾਰਾ ਦੁਬਾਰਾ ਜ਼ੋਰ ਦੇ ਰਹੇ ਹਾਂ ਕਿ ਜਦ ਵੀ ਮਾਣਯੋਗ ਅਦਾਲਤ ਨੇ ਕੋਈ ਬੱਚੇ ਦੇ ਹਿੱਤ ਵਿੱਚ ਫੈਸਲਾ ਲੈਣਾ ਹੈ ਤਾਂ ਉਸ ਦਾ ਜਿਹੜਾ ਭਵਿੱਖ ਦੇਖਿਆ ਜਾਣਾ ਹੈ, ਉਸ ਦੀ ਜਿਹੜੀ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਵੈਲਫੇਅਰ, ਉਹ ਦੇਖੀ ਜਾਣੀ ਹੈ। ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਜਾਣਕਾਰੀ 'ਚ ਇਸ ਗੱਲ ਦਾ ਵਾਧਾ ਕਰੋ ਕਿ ਇਹ ਜਿਹੜਾ ਭਵਿੱਖ ਦੇਖਣਾ ਜਾਂ ਜਿਹੜੀ ਇਹਦੀ ਵੈਲਫੇਅਰ ਦੇਖਣੀ ਬੱਚੇ ਦੀ, ਇਹਦੀ ਕੀ ਪਰਿਭਾਸ਼ਾ ਹੈ ਕਾਨੂੰਨ ਮੁਤਾਬਕ? ਕਿ ਉਹ ਬੱਚੇ ਦੀ ਉਮਰ ਦੇਖੀ ਜਾਂਦੀ ਹੈ ਕਿ ਜੇ ਛੋਟਾ ਹੈ ਹਾਲੇ ਉਸ ਨੂੰ ਇਹਦੀ ਮਦਰ ਦੀ ਜ਼ਿਆਦਾ ਜ਼ਰੂਰਤ ਹੈ, ਜਾਂ ਫਾਈਨੈਂਸ਼ੀਅਲ ਹਾਲਾਤ ਦੇਖੇ ਜਾਂਦੇ ਹਨ? ਉਹ ਸਾਰੇ ਜਿਹੜੇ ਹਾਲਾਤਾਂ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਅੱਛਾ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਨਾਰਮਲੀ ਜੇ 5 ਸਾਲ ਤੋਂ ਛੋਟਾ ਬੱਚਾ, ਉਹਦੀ ਕਸਟਡੀ ਮਦਰ ਕੋਲ ਰਹਿੰਦੀ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਔਰ ਅਸੀਂ ਕਈ ਕੇਸਾਂ 'ਚ ਦੇਖਿਆ ਜਿੱਥੇ ਫੀਮੇਲ ਚਾਈਲਡ ਹੈ, ਠੀਕ ਹੈ, ਉੱਥੇ ਵੀ ਨਾਰਮਲੀ ਕੋਰਟ ਹੈ, ਇਹ ਕੋਰਟ ਇਹੀ ਇਨਸਿਸਟ ਕਰਦੇ ਨੇ ਕਿ ਬੱਚਾ ਜਿਹੜਾ ਹੈ ਉਹ ਮਦਰ ਕੋਲ ਰਵੇ, ਕਿਉਂਕਿ ਕੀਪਿੰਗ ਇਨ ਵਿਊ ਕਿ ਜੇ ਪੇਰੈਂਟਸ, ਜਿਹੜਾ ਫਾਦਰ ਹੈ, ਉਹ ਬੱਚੇ ਨੂੰ ਲੁੱਕ ਆਫਟਰ ਕਰਨ ਨਾਲੋਂ mother is in the better capacity, ਠੀਕ ਹੈ ਨਾ, ਕਿਉਂਕਿ ਜਿਹੜੀ ਇੱਕ ਲੇਡੀ ਹੈ ਉਹ ਬੱਚੇ ਦੀ ਜੋ ਡਿਵੈਲਪਮੈਂਟ ਹੈ, ਖਾਸ ਕਰ ਫੀਮੇਲ ਚਾਈਲਡ ਦੀ, ਉਹ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਛ ਡਿਸੀਜਨ ਜਿਹੜੇ ਲੈਂਦੇ ਹੁੰਦੇ, ਉਹ mother is in the better capacity, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਇਸ ਕਰਕੇ ਕੋਰਟ ਦਾ ਇਹੀ ਹੁੰਦਾ ਕਿ ਜਿਹੜੀ ਲੜਕੀ ਹੈ ਉਸ ਦੀ ਕਸਟਡੀ ਨਾਰਮਲੀ ਮਦਰ ਕੋਲ ਲਈ ਹੈ, ਅਨਲੈਸ ਐਂਡ ਅੰਟਿਲ the court ਇਹ ਦੇਖੇ ਕਿ ਠੀਕ ਹੈ ਜੀ, ਮਦਰ ਜਿਹੜੀ ਆ ਉਹ ਬੱਚੇ ਨੂੰ ਦਾ ਪ੍ਰੋਪਰਲੀ ਲੁੱਕ ਆਫਟਰ ਨਹੀਂ ਕਰ ਰਹੀ ਔਰ ਉਹਦੇ ਕੋਈ ਇਲਿਸਿਟ ਰਿਲੇਸ਼ਨਸ ਨੇ ਔਰ ਕੋਈ ਐਕਸਟਰਾ ਮੈਰਿਟਲ ਅਫੇਅਰ ਨੇ ਜਾਂ ਕਿਸੇ ਵੀ ਇੱਕ ਵਜ੍ਹਾ ਕਰਕੇ ਜਿਹੜੀ ਹੈ ਬੱਚੇ ਦੇ ਭਵਿੱਖ ਦੇ ਬੈਸਟ ਇੰਟਰਸਟ 'ਚ ਨਹੀਂ ਹੈ ਕਿ ਉਹ ਮਦਰ ਨਾਲ ਰਵੇ, ਤੇ ਉਹ ਕਸਟਡੀ ਜਿਹੜੀ ਆ ਉਹ ਫਾਦਰ ਨੂੰ ਦਿੱਤੀ ਜਾ ਸਕਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਤੇ ਅਦਰਵਾਈਜ਼ ਜਿਹੜਾ ਕ੍ਰਾਈਟੀਰੀਆ ਹੈ, ਕੋਰਟ ਇਹ ਦੇਖਦੀ ਹੈ ਕਿ ਪੇਰੈਂਟਸ ਦੇ ਵਿੱਚੋਂ ਦੋਨੋਂ ਇਕਨੋਮਿਕਲੀ ਕਿਹੜਾ ਬੈਟਰ ਹੈ, who is in the better capacity to look after the child, ਉਹਨੂੰ ਪ੍ਰੋਪਰ ਖਾਣਾ ਪੀਣ ਉਹਦਾ, ਉਹਦੀ ਮੈਡੀਕਲ, ਉਹਦੀ ਐਜੂਕੇਸ਼ਨ, ਇਹ ਇੱਕ ਬੈਟਰ ਫਿਊਚਰ ਕੌਣ ਦੇ ਸਕਦਾ?
ਠੀਕ ਹੈ ਜੀ।
ਜੇ ਫਾਦਰ ਦੇ ਸਕਦਾ ਤੇ ਫਾਦਰ ਨੂੰ ਕਸਟਡੀ ਮਿਲ ਜਾਂਦੀ ਹੈ ਤੇ ਉਹਨੂੰ ਗਾਰਡੀਅਨ ਵੀ ਅਪਾਇੰਟ ਕਰਤਾ ਜਾਂਦਾ।
ਠੀਕ ਹੈ ਜੀ। ਹਾਂਜੀ।
ਅਦਰਵਾਈਜ਼ ਜਿਹੜਾ ਹੈ ਉਹ ਮਦਰ ਦੇ ਕੋਲ ਕਸਟਡੀ। ਇੱਕ ਕੋਰਟ ਨੇ ਦੇਖਣਾ, ਡਿਟਰਮਿਨ ਕਰਨਾ ਕਿ what is in the best interest of the child.
ਠੀਕ ਹੈ ਜੀ। ਇੱਕ ਅਸੀਂ ਦੇਖਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਹਾਲਾਤ ਆ ਉਹ ਹਮੇਸ਼ਾ ਜਿਹੜੇ ਇੱਕੋ ਜਿਹੇ ਨਹੀਂ ਰਹਿੰਦੇ, ਕਦੀ ਹਾਲਾਤ ਵਧੀਆ ਹਨ, ਕਦੀ ਮਾੜੇ ਹੁੰਦੇ ਹਨ। ਇਸ ਦੇ ਮੱਦੇਨਜ਼ਰ ਜਦ ਕੋਰਟ ਇਹ ਕਸਟਡੀ ਕਿਸੇ ਨੂੰ ਦਿੰਦੀ ਹੈ ਕਿਸੇ ਬੱਚੇ ਦੀ, ਤਾਂ ਅਸੀਂ ਦੇਖਦੇ ਹਾਂ ਕਿ ਕੱਲ੍ਹ ਨੂੰ ਹਾਲਾਤ ਬਦਲ ਜਾਂਦੇ ਹਨ, ਤਾਂ ਉਸ ਦੇ ਵਿੱਚ ਜਿਹੜਾ ਦੂਜਾ ਪੇਰੈਂਟ ਹੈ ਜਾਂ ਦੂਜਾ ਜਿਹੜਾ ਉਸਦਾ ਮਾਂ ਜਾਂ ਪਿਓ ਦੇ ਵਿੱਚੋਂ ਕੋਈ ਵੀ, ਉਸ ਨੂੰ ਲੱਗਦਾ ਕਿ ਹੁਣ ਹਾਲਾਤ ਬਦਲ ਗਏ ਤਾਂ ਬੱਚਾ ਜਿਹੜਾ ਮੇਰੇ ਕੋਲ ਜ਼ਿਆਦਾ ਵਧੀਆ ਰਹਿ ਸਕਦਾ। ਕੀ ਅਸੀਂ ਮਾਣਯੋਗ ਅਦਾਲਤ ਕੋਲ ਜਾ ਫਰਿਆਦ ਕਰ ਸਕਦੇ ਹਾਂ ਕਿ ਜਿਹੜੀ ਇਹ ਕਸਟਡੀ ਬਦਲ ਦਿੱਤੀ ਜਾਵੇ ਜੀ?
ਦੇਖੋ, ਕਸਟਡੀ ਜਿਹੜੀ ਇੱਕ ਵਾਰੀ ਕੋਰਟ ਨੇ ਆਰਡਰ ਕਰ ਦਿੱਤੀ ਨਾ, ਇਹ ਬਦਲ ਹੋ ਸਕਦੀ, ਚੇਂਜ ਕਰ ਦਿੱਤੀ ਜਾ ਸਕਦੀ ਹੈ।
ਠੀਕ ਹੈ ਜੀ।
ਔਰ ਪਿੱਛੇ ਇੱਕ ਆਂਧਰਾ ਪ੍ਰਦੇਸ਼ ਹਾਈ ਕੋਰਟ ਦੀ 2023 ਦੇ ਵਿੱਚ ਅਥਾਰਟੀ ਆਈ ਹੈ, ਸਾਈਟੇਸ਼ਨ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇ ਚੇਂਜ ਆਫ ਸਰਕਮਸਟੈਂਸਿਸ ਨੇ, ਠੀਕ ਹੈ, ਤੇ ਉਹਦੇ ਵਿੱਚ ਜਿਹੜੀ ਬੱਚੇ ਦੀ ਕਸਟਡੀ ਹੈ ਆਲਰੇਡੀ ਜੇ ਜਿਸ ਵੀ ਪੇਰੈਂਟ ਕੋਲ ਹੈ, ਉਹਨੂੰ ਬਦਲ ਕੇ ਦੂਜੇ ਪੇਰੈਂਟ ਨੂੰ ਦਿੱਤੀ ਜਾ ਸਕਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਚੇਂਜ ਆਫ ਸਰਕਮਸਟੈਂਸ ਵੀ ਤੁਸੀਂ ਕਹਿ ਸਕਦੇ ਹੋ ਕਿ ਜੇ ਕੋਈ ਤੁਹਾਨੂੰ ਕੋਈ ਇੱਦਾਂ ਦੀ ਕਰੋਨਿਕ ਡਿਜ਼ੀਜ਼ ਹੈ ਕਿਸੇ ਵੀ ਪੇਰੈਂਟ ਨੂੰ, ਠੀਕ ਹੈ, ਔਰ ਉਹ ਜਿਹੜੀ ਆ ਉਹ ਬੱਚੇ ਨੂੰ ਲੁੱਕ ਆਫਟਰ ਪ੍ਰੋਪਰ ਨਹੀਂ ਕਰ ਸਕਦੀ, ਜਾਂ ਜਿਸ ਤਰ੍ਹਾਂ ਮੈਂ ਆਲਰੇਡੀ ਦੱਸਿਆ ਕਿ ਤੁਸੀਂ ਸੈਕਿੰਡ ਮੈਰਿਜ ਕਰਵਾ ਲਈ ਹੈ ਜਾਂ ਤੁਸੀਂ you are in illicit relation with somebody ਔਰ ਬੱਚੇ ਦੇ ਇੰਟਰਸਟ 'ਚ ਨਹੀਂ ਹੈ, ਕੋਈ ਵੀ ਇੱਦਾਂ ਦੇ ਸਰਕਮਸਟੈਂਸਿਸ ਜਿਹੜੇ ਬੱਚੇ ਦੇ ਫਿਊਚਰ ਵਾਸਤੇ ਡੈਟਰੀਮੈਂਟਲ ਹੋ ਸਕਦੇ ਆ, ਤੇ ਕੋਰਟ ਜਿਹੜੀ ਆ ਉਹ ਆਰਡਰ ਮੋਡੀਫਾਈ ਕਰ ਸਕਦੀ ਹੈ in the best interest of child.
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। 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 ਬਿਲਕੁਲ ਠੀਕ ਹੈ ਜੀ। ਵਕੀਲ ਸਾਹਿਬ, ਇਹ ਤਾਂ ਗੱਲ ਸੀਗੀ ਜਿਹੜੇ ਮਾਪਿਆਂ ਦੇ ਵਿੱਚ ਜਿਹੜਾ ਕੌਣ ਗਾਰਡੀਅਨ ਅਪੁਆਇੰਟ ਹੋ ਸਕਦਾ ਹੈ ਜੇ ਰੱਬ ਨਾ ਕਰੇ ਹਾਲਾਤ ਇੱਦਾਂ ਦੇ ਬਣਨ ਕਿ ਜਿਹੜੇ ਬੱਚੇ ਦੇ ਮਾਪਿਆਂ ਨੂੰ ਅਲੱਗ ਹੋਣਾ ਪਵੇ। ਹੁਣ ਕਈ ਵਾਰ ਹਾਲਾਤ ਇਹੋ ਜਿਹੇ ਵੀ ਹੁੰਦੇ ਹਨ ਕਿ ਜਿੱਥੇ ਬੱਚੇ ਦੇ ਮਾਪੇ ਨਹੀਂ ਹੁੰਦੇ ਹਨ, ਕਈ ਵਾਰ ਉਹ ਪੂਰੇ ਹੋ ਜਾਂਦੇ ਹਨ ਜਾਂ ਕਈ ਵਾਰ ਹਾਲਾਤ ਇੱਦਾਂ ਦੇ ਬਣ ਜਾਂਦੇ ਹਨ ਕਿ ਮਾਪੇ ਜਿਹੜੇ ਬੱਚਿਆਂ ਕੋਲ ਰਹਿ ਨਹੀਂ ਸਕਦੇ, ਕੋਈ ਬਾਹਰ ਹਨ ਤਾਂ ਬੱਚਾ ਜਿਹੜਾ ਇਕੱਲਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਕਾਨੂੰਨ ਮੁਤਾਬਕ ਬੱਚੇ ਦੀ ਸਰਪ੍ਰਸਤੀ ਕਿਸ ਕੋਲ ਜਾ ਸਕਦੀ ਹੈ ਜਾਂ ਸਿੱਧੇ ਸ਼ਬਦਾਂ 'ਚ ਕੌਣ ਗਾਰਡੀਅਨ ਅਪੁਆਇੰਟ ਹੋ ਸਕਦਾ ਹੈ?
ਦੇਖੋ, ਇਸ ਤਰ੍ਹਾਂ ਕਿ ਕਈ ਕੇਸਾਂ ਦੇ ਵਿੱਚ ਇਸ ਲਈ ਆਈਦਰ ਆਫ the parent the death ਹੋ ਗਈ ਜਾਂ ਦੂਸਰਾ ਜਿਹੜਾ ਪੇਰੈਂਟ ਆ ਉਹਨੇ ਰੀਮੈਰਿਜ ਕਰਵਾ ਲਈ, ਉਸ ਕੇਸ ਦੇ ਵਿੱਚ ਹੁੰਦਾ ਕਿ ਗ੍ਰੈਂਡ ਪੇਰੈਂਟਸ ਜਿਹੜੇ ਨੇ ਉਹ ਜਿਹੜੇ ਆ ਕਸਟਡੀ ਵਾਸਤੇ ਕੋਰਟ ਕੋਲ ਅਪਲਾਈ ਕਰ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਕੋਰਟ ਫਿਰ ਦੇਖ ਲੈਂਦੀ ਹੈ ਕਿ ਜੇ ਸਪੋਜ਼ ਗ੍ਰੈਂਡ ਪੇਰੈਂਟ, ਚਾਹੇ ਮੈਟਰਨਲ ਗ੍ਰੈਂਡ ਪੇਰੈਂਟ ਹੈ ਜਾਂ
ਹਾਂਜੀ।
ਇੱਧਰ ਪੇਰੈਂਟਸ ਵਾਲੀ ਸਾਈਡ 'ਤੇ, ਬੋਏ ਸਾਈਡ ਤੋਂ ਨੇ, ਤੇ ਉਹਨਾਂ ਨੂੰ ਬੱਚੇ ਦੀ ਕਸਟਡੀ ਦੇ ਦਿੱਤੀ ਜਾਵੇ ਤਾਂ ਕਿ ਬੱਚੇ ਦੇ ਭਵਿੱਖ ਨੂੰ ਸਾਹਮਣੇ ਰੱਖਦੇ ਹੋਏ ਉਸਦੇ ਜਿਹੜੇ ਵੀ ਡਿਸੀਜ਼ਨਸ ਨੇ ਬੱਚੇ ਦੇ, ਉਹ ਕੌਣ ਲਵੇ।
ਹਾਂਜੀ। ਹਾਂਜੀ। ਹਾਂਜੀ।
ਫਿਰ ਬੱਚਾ ਤੇ ਮਾਈਨਰ ਹੈ, ਫਿਰ ਗ੍ਰੈਂਡ ਪੇਰੈਂਟਸ ਨੂੰ ਵੀ ਕਸਟਡੀ ਜਿਹੜੀ ਹੈ ਉਹ ਲੀਗਲੀ ਤੌਰ 'ਤੇ ਦਿੱਤੀ ਜਾ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲ ਤਾਂ ਇੱਕ ਇੱਦਾਂ ਦਾ ਕੇਸ ਸੀਗਾ ਜਿੱਥੇ ਫਾਦਰ ਦੀ ਡੈਥ ਹੋ ਗਈ ਔਰ ਮਦਰ ਨੇ ਰੀਮੈਰਿਜ ਕਰਾ ਲਈ ਔਰ ਬੱਚਾ ਜਿਹੜਾ ਹੈ ਉਹ ਦਾਦਾ ਦਾਦੀ ਕੋਲ ਛੱਡ ਗਈ।
ਠੀਕ ਹੈ ਜੀ। ਹਾਂਜੀ।
ਹੁਣ ਦਾਦਾ ਦਾਦੀ ਵਰ ਓਲਡ ਏਜ, ਉਹਨਾਂ ਕੋਲ ਇਹ ਕੈਪੈਸਿਟੀ ਨਹੀਂ ਸੀ ਕਿ ਉਹ ਉਹਨੂੰ ਲੁੱਕ ਆਫਟਰ ਕਰਦੇ, ਨਾ ਉਹਨਾਂ ਕੋਲ ਸੋਰਸ ਆਫ ਇਨਕਮ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਉਹ ਕੋਰਟ ਦੇ ਵਿੱਚ ਚਾਚੇ ਵੱਲੋਂ, ਜਿਹੜੀ ਹਾਲਾਂਕਿ ਚਾਚੇ ਦੇ ਆਲਰੇਡੀ ਆਪਣੇ ਇੱਕ ਡਾਟਰ ਵੀ ਸੀ, ਪਰ ਚਾਚੇ ਨੇ ਹੀ ਫਿਰ ਗਾਰਡੀਅਨਸ਼ਿਪ ਵਾਸਤੇ, ਲੀਗਲ ਗਾਰਡੀਅਨਸ਼ਿਪ ਵਾਸਤੇ ਕੋਰਟ ਨੂੰ ਅਪਲਾਈ ਕੀਤਾ ਔਰ ਕੋਰਟ ਨੇ ਫਿਰ ਚਾਚੇ ਨੂੰ ਹੀ ਔਰ ਬੱਚੇ ਨੂੰ ਬੁਲਾ ਕੇ ਪੁੱਛਿਆ ਗਿਆ।
ਠੀਕ ਹੈ ਜੀ। ਠੀਕ ਹੈ।
ਕਈ ਕੇਸਾਂ ਦੇ ਵਿੱਚ ਇਹ ਹੁੰਦਾ ਕਿ ਬੱਚੇ ਦੀ ਵੀ ਪੁੱਛਿਆ ਜਾਂਦਾ, ਕੰਸੈਂਟ ਲਈ ਜਾਂਦੀ ਹੈ, ਡਿਸਕ੍ਰੀਸ਼ਨ ਪੁੱਛੀ ਜਾਂਦੀ ਹੈ ਕਿ ਤੁਸੀਂ ਕਿਹਦੇ ਕੋਲ ਰਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਕੌਣ ਅੱਛੇ ਤਰੀਕੇ ਨਾਲ ਰੱਖਦਾ।
ਠੀਕ ਹੈ ਜੀ। ਹਾਂਜੀ।
ਇਹ ਪੇਰੈਂਟਸ ਵਾਲੇ ਸਾਈਡ 'ਤੇ ਵੀ ਹੁੰਦਾ, ਜਦੋਂ ਹਸਬੈਂਡ ਐਂਡ ਵਾਈਫ ਦਾ ਆਪਸ ਦੇ ਵਿੱਚ ਡਿਸਪਿਊਟ ਹੁੰਦਾ ਤੇ ਜਿਹੜੇ ਗਰੋਨ ਅਪ ਥੋੜ੍ਹੇ ਬਹੁਤ ਬੱਚੇ 12 ਸਾਲ ਤੋਂ ਉੱਤੇ ਨੇ ਜਾਂ ਉਹਨਾਂ ਕੋਲ ਪੁੱਛ ਲਿਆ ਜਾਂਦਾ ਕਿ ਤੁਸੀਂ ਕਿਹਦੇ ਕੋਲ ਰਹਿਣਾ ਚਾਹੁੰਦੇ ਹੋ।
ਹਾਂਜੀ। ਹਾਂਜੀ।
ਔਰ ਉਸ ਕੇਸ ਦੇ ਵਿੱਚ ਵੀ ਲੜਕੀ ਨੇ ਇਹ ਕਿਹਾ ਕਿ ਮੈਨੂੰ ਚਾਚਾ ਚਾਚੀ ਜਿਹੜੇ ਨੇ ਬਹੁਤ ਪਿਆਰ ਨਾਲ ਰੱਖਦੇ ਨੇ ਔਰ ਮੈਨੂੰ ਲੁੱਕ ਆਫਟਰ ਕਰਦੇ ਨੇ, ਮੈਨੂੰ ਬੜੇ ਅੱਛੇ ਸਕੂਲ ਪੜ੍ਹਾ ਰਹੇ ਨੇ, ਮੈਂ ਇਹਨਾਂ ਕੋਲ ਹੀ ਰਹਿਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਰਟ ਨੇ ਉਹ ਉਹਦੇ ਚਾਚੇ ਨੂੰ, ਅੰਕਲ ਨੂੰ ਹੀ ਲੀਗਲ ਗਾਰਡੀਅਨ ਅਪੁਆਇੰਟ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਆਪਾਂ ਦੁਬਾਰਾ ਦੁਬਾਰਾ ਦੋ ਜਿਹੜੀਆਂ ਪਰਿਭਾਸ਼ਾ ਹੈਗੀਆਂ ਜਾਂ ਸ਼ਬਦ ਹੈ, ਉਹਨਾਂ ਦੇ ਆਲੇ ਦੁਆਲੇ ਗੱਲ ਕਰ ਰਹੇ ਹਾਂ। ਇੱਕ ਹੈ ਜੀ ਕਸਟਡੀ, ਇੱਕ ਹੈ ਜੀ ਗਾਰਡੀਅਨਸ਼ਿਪ। ਇਹਦੇ ਨਾਲ ਥੋੜ੍ਹਾ ਮੈਂ ਹੋਰ ਜੋੜ ਲਊਂਗਾ, ਇੱਕ ਹੁੰਦੀ ਅਡੋਪਸ਼ਨ ਵੀ, ਜਾਂ ਅਸੀਂ ਕਹਿੰਦੇ ਕਿ ਬੱਚੇ ਨੂੰ ਫੋਸਟਰ ਕਰਨਾ, ਕਿ ਆਪਣੇ ਕੋਲ ਰੱਖਿਆ।
ਹੂੰ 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 ਹੂੰ।
ਇਹ ਸਾਰੀਆਂ ਚਾਰ ਸ਼ਬਦਾਂ ਦੇ ਵਿੱਚ ਜਾਂ ਚਾਰਾਂ ਹਾਲਾਤਾਂ ਦੇ ਵਿੱਚ ਕੀ ਫਰਕ ਹੈ ਜੀ?
ਦੇਖੋ, ਇੱਦਾਂ ਹੈ ਕਿ ਜਿਹੜੀ ਕਸਟਡੀ ਹੈ ਉਹ ਕਸਟਡੀ ਜਿਹੜੀ ਨੇ ਉਹ ਕੋਰਟ ਨੇ ਅਪਾਇੰਟ ਕਰਨੇ ਆ ਜਿਸ ਵੇਲੇ ਤੁਸੀਂ ਸੈਪਰੇਟ ਰਹਿ ਰਹੇ ਹੋ ਜਾਂ ਤੁਹਾਡਾ ਤਲਾਕ ਹੋ ਜਾਂਦਾ ਤੇ ਬੱਚੇ ਦੀ ਕਸਟਡੀ ਕਿਹਦੇ ਕੋਲ ਰਹੇਗੀ, ਠੀਕ ਹੈ, ਔਰ ਵਿਜ਼ੀਟੇਸ਼ਨ ਰਾਈਟਸ ਕਿਹੜੇ ਕਿਹੜੇ ਪੇਰੈਂਟ ਕੋਲ ਰਹਿਣਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤੇ ਇਹ ਐਸਪੈਕਟ ਹੋ ਗਿਆ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਜੇ ਉਹ ਕਸਟਡੀ ਜਿਹੜੀ ਹੈ ਉਹ ਟੈਂਪਰੇਰੀ ਕਸਟਡੀ ਵੀ ਹੋ ਸਕਦੀ ਹੈ, ਠੀਕ ਹੈ, ਵੀ ਕੇਸ ਚੱਲਦਾ ਤੁਹਾਨੂੰ ਕਸਟਡੀ ਦਿੱਤੀ, ਸਬਜੈਕਟ ਟੂ the decision, ਜਦੋਂ ਫਾਈਨਲ ਕੇਸ ਆਰਡਰ ਹੋਏਗਾ ਫਿਰ ਕਸਟਡੀ ਕਿਸ ਨੂੰ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਗਾਰਡੀਅਨਸ਼ਿਪ ਹੈ। ਗਾਰਡੀਅਨਸ਼ਿਪ 'ਤੇ ਇਹ ਹੈ ਨਾ, ਕੋਈ ਗਾਰਡੀਅਨਸ਼ਿਪ ਜਿਹੜੇ ਉਹ ਪੇਰੈਂਟਸ ਤੋਂ ਇਲਾਵਾ ਵੀ ਹੋ ਸਕਦੇ ਨੇ, ਠੀਕ ਹੈ।
ਬਿਲਕੁਲ ਠੀਕ ਹੈ।
ਜੇ ਪੇਰੈਂਟਸ ਦੀ ਡੈਥ ਹੋਈ ਜਾਂ ਰੀਮੈਰਿਜ ਕਰਵਾ ਲਈ ਜਾਂ ਤੇ ਉਸ ਕੇਸ ਦੇ ਵਿੱਚ ਈਵਨ ਗ੍ਰੈਂਡ ਪੇਰੈਂਟਸ ਜਿਹੜੇ ਨੇ ਜਾਂ ਹੋਰ ਕੋਈ ਰਿਲੇਟਿਵ, ਜਾਂ ਮੈਂ ਦੱਸਿਆ ਕਿ ਟੈਸਟਾਮੈਂਟਰੀ ਗਾਰਡੀਅਨ ਵੀ ਅਪੁਆਇੰਟ ਹੋ ਸਕਦਾ ਹੈ, ਠੀਕ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਉਹ ਜਿਹੜੀ ਆ ਉਹ ਪਰਸਨਲ ਪ੍ਰਾਪਰਟੀ ਜਿਹੜੀ ਹੈ, ਗਾਰਡੀਅਨਸ਼ਿਪ ਕਸਟਡੀ ਦੇ ਵਿੱਚ ਤੁਸੀਂ ਬੱਚੇ ਦੀ ਪ੍ਰਾਪਰਟੀ ਜਾਂ ਬੱਚੇ ਦੇ ਫਾਈਨੈਂਸ਼ੀਅਲ ਮੈਟਰਸ ਡੀਲ ਨਹੀਂ ਕਰ ਸਕਦੇ।
ਠੀਕ ਹੈ ਜੀ।
ਗਾਰਡੀਅਨ ਜੇ ਤੁਸੀਂ ਹੋ ਤੇ ਤੁਸੀਂ ਬੱਚੇ ਦੀ ਕੋਈ ਪ੍ਰਾਪਰਟੀ ਆ, ਸਬਜੈਕਟ ਟੂ ਕਿ ਤੁਸੀਂ ਕੋਰਟ ਕੋਲ ਪਰਮਿਸ਼ਨ ਲੈ ਕੇ ਕੋਈ ਪ੍ਰਾਪਰਟੀ ਉਹਦੇ ਬੈਸਟ ਇੰਟਰਸਟ 'ਚ ਹੈਗੀ ਆ, ਉਹਦੇ ਫਿਊਚਰ ਵਾਸਤੇ ਕੋਈ ਪ੍ਰਾਪਰਟੀ ਡਿਸਪੋਜ਼ ਆਫ ਕਰਨਾ ਚਾਹੁੰਦੇ ਹੋ ਜਾਂ ਪ੍ਰਾਪਰਟੀ ਤੋਂ ਕੋਈ ਰੈਂਟਲ ਇਨਕਮ ਹੈ ਉਹ ਤੁਸੀਂ ਰਿਸੀਵ ਕਰ ਸਕਦੇ ਹੋ, ਜਾਂ ਬੈਂਕ ਅਕਾਊਂਟ ਹੈ, ਕੋਈ FDR ਵਗੈਰਾ ਨਹੀਂ, ਉਹਦੇ 'ਤੇ ਕੋਈ ਇੰਟਰਸਟ ਹੈ, ਉਹ ਵੀ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਇਹ ਹੈ। ਜਿੱਥੇ ਤੱਕ ਅਡੋਪਸ਼ਨ ਦਾ ਤਾਲੁਕ ਹੈ, ਅਡੋਪਸ਼ਨ ਦੇ ਵਿੱਚ ਇੱਦਾਂ ਕਿ ਇੱਕ ਪੇਰੈਂਟਸ ਜਿਹੜੇ ਨੇ, ਜਿਸ ਤਰ੍ਹਾਂ ਹੁਣ ਕਈ ਕੇਸਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਹੇ ਹਸਬੈਂਡ ਹੈ ਚਾਹੇ ਵਾਈਫ ਹੈ, ਇੱਕ ਦੀ ਡੈਥ ਹੋ ਗਈ, ਉਹਨਾਂ ਨੇ ਰੀਮੈਰਿਜ ਕਰਾ ਲਈ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਰੀਮੈਰਿਜ ਕਰਵਾ ਲਈ ਤੇ ਜਿਸ ਵੇਲੇ ਮੈਂ ਕਈ ਦੇਖਿਆ ਕਿ ਇੰਸਟੀਟਿਊਸ਼ਨ ਦੇ ਵਿੱਚ ਜਾਂ ਸਕੂਲ ਦੇ ਵਿੱਚ ਜਿਹੜਾ ਸਟੈਪ ਪੇਰੈਂਟ ਹੈ ਨਾ, ਉਹ ਆ ਕੇ ਕਹੇਗਾ ਸਕੂਲ ਵਾਲਿਆਂ ਨੂੰ ਕਿ ਮੇਰੇ ਨਾਲ ਹੁਣ ਰੀਮੈਰਿਜ ਹੋ ਗਈ ਹੈ, ਠੀਕ ਹੈ, ਉਹਦੀ ਮਦਰ ਦੀ ਜਾਂ ਫਾਦਰ ਦੀ, ਠੀਕ ਹੈ, ਔਰ ਇਹ ਬੱਚੇ ਦੀ ਜਿਹੜੇ ਮਦਰ ਜਾਂ ਫਾਦਰ ਦੇ ਨਾਂ ਤੇ ਹੁਣ ਮੇਰਾ ਨਾਂ ਲਿਖਤਾ ਜਾਵੇ।
ਠੀਕ ਹੈ ਜੀ।
ਜੇ ਜਦ ਕਿ ਜਿਹੜਾ ਬਿਓਲੋਜੀਕਲ ਪੇਰੈਂਟ ਹੈ, ਉਸ ਦਾ ਨਾਂ ਜਿਹੜਾ ਹੈ ਉਹ by virtue of your mother being married ਜਾਂ father being married to again, ਇਸ ਕਰਕੇ ਉਹ ਜਿਹੜਾ ਹੈ ਉਹ ਤੁਸੀਂ ਫਾਦਰ ਨਹੀਂ ਬਣ ਸਕਦੇ।
ਠੀਕ ਹੈ ਜੀ। ਹਾਂਜੀ ਹਾਂਜੀ
ਉਹਦੇ ਲਈ ਤੁਹਾਨੂੰ ਇਹ ਹੋ ਸਕਦਾ ਕਿ ਤੁਸੀਂ ਜਿਹੜੀ ਹੈ ਅਡਾਪਸ਼ਨ ਕਰ ਦਿਓ ਵੀ ਜਿਹੜੀ ਜੇ ਤੇ ਤੁਹਾਡੇ ਹਸਬੈਂਡ ਜਾਂ ਵਾਈਫ ਦੀ ਪਹਿਲਾਂ ਡੈਥ ਹੋ ਗਈ ਹੈ, ਸਿੰਗਲ ਮਦਰ ਜਾਂ ਸਿੰਗਲ, ਜਿੰਨਾ ਰੀਮੈਰਿਜ ਕਰਾਈ ਉਹਨੂੰ ਬੱਚਾ ਅਡਾਪਸ਼ਨ 'ਚ ਦੇ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਜੇ ਐਕਟ ਥੱਲੇ, ਜੁਵੀਨਾਈਲ ਜਸਟਿਸ ਐਕਟ ਥੱਲੇ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਜਿੱਥੇ ਸਟੈਪ ਪੇਰੈਂਟ ਜਿਹੜਾ ਉਹ ਬੱਚਾ ਅਡਾਪਟ ਕਰ ਸਕਦਾ।
ਠੀਕ ਹੈ ਜੀ।
ਠੀਕ ਹੈ, ਵੀ ਜਦੋਂ ਤੁਹਾਡੇ parents the, either of the parent the death ਹੋ ਜਾਂਦੀ ਹੈ ਔਰ ਤੁਸੀਂ ਰੀਮੈਰਿਜ ਕਰਵਾਉਂਦੇ ਹੋ ਤੇ ਤੁਸੀਂ ਫਿਰ ਜਿਹੜਾ ਉਹ ਬੱਚਾ ਅਡਾਪਸ਼ਨ ਦੇ ਵਿੱਚ ਜਿਹਦੇ ਨਾਲ ਤੁਸੀਂ ਵਿਆਹ ਕਰਾਇਆ ਉਹਨੂੰ ਦੇ ਸਕਦੇ ਹੋ, ਔਰ ਉਸ by virtue of that adoption ਜਿਹੜੇ ਤੁਹਾਡੇ ਸਾਰੇ ਰਾਈਟਸ ਨੇ ਉਹ ਤੁਹਾਡੀ ਬਿਓਲੋਜੀਕਲ ਪੇਰੈਂਟ ਜਾਂ ਨੈਚੁਰਲ ਪੇਰੈਂਟਸ ਦੀ ਫੈਮਿਲੀ ਨਾਲ ਜਦੋਂ ਸਵੀਅਰ ਹੋ ਜਾਣਗੇ, ਖਤਮ ਹੋ ਜਾਣਗੇ, ਔਰ ਜਿਹਨੇ ਤੁਹਾਨੂੰ ਅਡਾਪਟ ਕੀਤਾ ਸਟੈਪ ਪੇਰੈਂਟ ਨੇ, ਉਹਦੀ ਫੈਮਿਲੀ ਵਿੱਚ ਸਾਰੇ rights including right of inheritance ਉਹ ਤੁਹਾਨੂੰ ਮਿਲ ਜਾਣਗੇ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਪਿੱਛੋਂ ਸਾਰੇ ਰਿਸ਼ਤੇ ਨਾਤੇ ਟੁੱਟ ਜਾਣੇ ਤੇ ਇੱਕ ਨਵੇਂ ਥਾਂ ਜਿਹੜੇ ਉਹ ਰਿਸ਼ਤੇ ਨਾਤੇ ਉਹ ਬਣ ਜਾਣੇ ਆ। ਇੱਕ ਅਹਿਮ ਸਵਾਲ ਇਹਦੇ ਵਿੱਚ ਆਹ ਰਹੂਗਾ ਕਿ ਜਦ ਤੁਸੀਂ ਵੈਸੇ ਦੱਸਿਆ ਵੀ ਆ, ਪਰ ਹੋਰ ਵਿਸਥਾਰ ਨਾਲ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਦ ਨਵੇਂ ਥਾਂ ਬੱਚਾ ਅਡਾਪਟ ਹੋ ਗਿਆ ਤਾਂ ਉਸ ਦੀ ਜਿਹੜੀ ਆਪਣੀ ਬਜ਼ੁਰਗ ਜਾਂ ਆਪਣੇ ਪਿਤਾ ਜੀ ਜਿਹੜੀ ਵਿਰਾਸਤ ਸੀਗੀ ਉਹਦੇ ਵਿੱਚ ਹਿੱਸਾ ਵੀ ਖਤਮ ਹੋ ਜਾਊਗਾ ਜੀ?
ਯੈਸ।
ਠੀਕ ਹੈ ਜੀ।
ਜਦੋਂ ਤੁਸੀਂ ਆਪਣਾ ਅਡਾਪਸ਼ਨ ਦੇ ਵਿੱਚ ਚਲੇ ਗਏ, ਉਹਦੇ ਤੁਹਾਡੀਆਂ ਜਿਹੜੀਆਂ ਆਪਣੀ ਫੈਮਿਲੀ, ਜਿਹੜੀ ਨੈਚੁਰਲ ਫੈਮਿਲੀ ਆ, ਉਹਦੇ ਨਾਲ ਜੋ ਵੀ ਟਾਈਜ਼ ਨੇ ਉਹ ਸਾਰੀਆਂ ਖਤਮ ਹੋ ਜਾਣਗੀਆਂ, including property rights, including right to inheritance.
ਬਿਲਕੁਲ
ਠੀਕ ਹੈ। ਔਰ ਜਿਹੜੇ ਵੀ ਰਾਈਟਸ ਆ ਉਹ ਤੁਸੀਂ ਜਿਨ੍ਹਾਂ ਨੇ ਤੁਹਾਨੂੰ ਅਡਾਪਟ ਕੀਤਾ ਅਡਾਪਟਿਵ ਫੈਮਿਲੀ ਦੇ ਵਿੱਚ, ਉਹ ਸਾਰੇ ਰਾਈਟਸ ਤੁਹਾਨੂੰ ਉੱਥੇ ਮਿਲਣਗੇ।
ਠੀਕ ਹੈ। ਇੱਕ ਹੋਰ ਅਹਿਮ ਸਵਾਲ
ਔਰ at par with the other natural born children, ਜਿਸ ਤਰ੍ਹਾਂ ਇੱਕ ਆਪਣਾ ਜੰਮਿਆ ਹੋਇਆ ਬੱਚਾ ਹੈ ਉਸ ਨੂੰ ਜੋ ਰਾਈਟਸ ਮਿਲਦੇ ਨੇ ਉਹੀ ਰਾਈਟਸ ਜਿਹੜੇ ਆ ਉਹ ਜੇ ਗੋਦ ਲਏ ਹੋਏ ਬੱਚੇ ਨੂੰ ਵੀ ਮਿਲਣਗੇ।
ਠੀਕ ਹੈ ਜੀ। ਇੱਕ ਹੋਰ ਅਹਿਮ ਸਵਾਲ ਹੈ ਵਕੀਲ ਸਾਹਿਬ ਕਿ ਆਪਾਂ ਜਿੱਦਾਂ ਇਹ ਕਾਨੂੰਨ ਡਿਸਕਸ ਕਰ ਰਹੇ ਹਾਂ ਤਾਂ ਇਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਥੋੜ੍ਹਾ ਜਿਹਾ ਇਹ ਗੁੰਝਲਦਾਰ ਕਾਨੂੰਨ ਹੈ ਕਿ ਇੱਕ ਆਮ ਜਿਹੜਾ ਵਿਅਕਤੀ ਹੈ ਉਸ ਦੀ ਸਮਝ ਤੋਂ ਜਿਹੜਾ ਹੈ ਬਾਹਰ ਦੀ ਗੱਲ ਹੈ ਕਿ ਸਮਝਣ ਲਈ ਉਸ ਨੂੰ ਬਹੁਤ ਜਿਹੜਾ ਹੈ ਜਾਂ ਕਿਸੇ ਦੀ ਮਦਦ ਲੈਣੀ ਪਊਗੀ ਜਾਂ ਆਪ ਬਹੁਤ ਜਿਹੜਾ ਹੈ ਸੰਜੀਦਗੀ ਨਾਲ ਇਸ ਨੂੰ ਪੜ੍ਹਨਾ ਪਊਗਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਨਯੋਗ ਅਦਾਲਤਾਂ ਹਨ ਜਾਂ ਸਾਡੀਆਂ ਜਿਹੜੀਆਂ ਡਿਸਟ੍ਰਿਕਟ ਲੀਗਲ ਏਡ ਸੁਸਾਇਟੀਜ਼ ਹਨ, ਉਹਨਾਂ ਦਾ ਕੀ ਰੋਲ ਹੈ ਕਿ ਕਿਸੇ ਵੀ ਵਿਅਕਤੀ ਨੂੰ ਜੇ ਇਸ ਦੇ ਸੰਬੰਧੀ ਮਦਦ ਚਾਹੀਦੀ ਹੋਵੇ ਤਾਂ ਉਹ DLSA ਕੋਲ ਜਾ ਸਕਦੇ ਹੈ ਜਾਂ ਮਾਨਯੋਗ ਅਦਾਲਤ ਕੋਲ ਜਾ ਕੇ ਫਰਿਆਦ ਕਰ ਸਕਦੇ ਨੇ ਕਿ ਕਿਸੇ ਨੂੰ ਕਿਹਾ ਜਾਵੇ ਕਿ ਸਾਡੀ ਮਦਦ ਕੀਤੀ ਜਾਵੇ?
ਦੇਖੋ, ਹਰ ਸਟੇਟ ਦੇ ਅੰਦਰ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਆਫਿਸ ਬਣੇ ਹੋਏ ਨੇ, ਜਿੱਥੇ ਪੈਰਾ ਲੀਗਲ ਵਲੰਟੀਅਰ ਵੀ ਬੈਠੇ ਨੇ, ਫ੍ਰੀ ਲੀਗਲ ਏਡ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਹਾਨੂੰ ਕਿਸੇ ਵੀ ਸਮੇਂ 'ਤੇ ਤੁਹਾਨੂੰ ਕਾਨੂੰਨੀ ਦਾਅ ਪੇਚ ਦੇ ਬਾਰੇ ਨਹੀਂ ਜਾਣਕਾਰੀ, ਜੇ ਤੁਸੀਂ ਕੋਈ ਵਕੀਲ ਜਾਂ ਤਾਂ ਕਿਸੇ ਵਕੀਲ ਕੋਲ ਚਲੇ ਜਾਓ ਜਿਹੜਾ ਕਿ ਤੁਹਾਡਾ ਜਾਣੂ ਹੈ, ਜਾਂ ਤੁਸੀਂ ਆਲਰੇਡੀ ਜਿਨ੍ਹਾਂ ਕੋਲ ਗਾਈਡੈਂਸ ਵਗੈਰਾ ਲੈਂਦੇ ਹੋ, ਐਡਵਾਈਸ ਲੈਂਦੇ ਹੋ, ਉਹਨਾਂ ਕੋਲ ਚਲੇ ਜਾਓ।
ਹਾਂਜੀ।
ਜੇ ਤੁਸੀਂ ਪੈਸੇ ਨਹੀਂ ਖਰਚ ਸਕਦੇ ਜਾਂ ਵਕੀਲਾਂ ਦੀ ਫੀਸ ਵਗੈਰਾ ਨਹੀਂ ਦੇ ਸਕਦੇ, ਤਾਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਉਪਰਾਲਾ ਹੈ, ਉਹਦੇ ਤਹਿਤ ਤੁਸੀਂ ਜਾ ਕੇ ਈਵਨ ਫ੍ਰੀ ਗਾਈਡੈਂਸ ਵੀ ਲੈ ਸਕਦੇ ਹੋ, ਔਰ ਜੇ ਕੱਲ੍ਹ ਨੂੰ ਕੋਈ ਕੋਰਟ ਦੇ ਵਿੱਚ ਕੇਸ ਕਰਨਾ, ਤੁਸੀਂ ਫ੍ਰੀ ਲੀਗਲ ਏਡ ਤੋਂ ਵਕੀਲ ਵੀ ਲੈ ਸਕਦੇ ਹੋ।
ਠੀਕ ਹੈ ਜੀ। ਹਾਂਜੀ। ਬਿਲਕੁਲ ਠੀਕ ਹੈ ਜੀ। ਤਾਂ ਇੱਕ ਹੋਰ ਗੱਲ ਹੈ ਜੀ ਕਿ ਜਿੱਦਾਂ ਤੁਸੀਂ ਪਹਿਲਾਂ ਇੱਕ ਸਾਡੇ ਸਵਾਲ ਦੇ ਜਵਾਬ ਦੇ ਵਿੱਚ ਇਹ ਦੱਸਿਆ ਕਿ ਜਿਹੜਾ ਕੋਈ ਸਰਪ੍ਰਸਤ ਹੈ ਜਾਂ ਗਾਰਡੀਅਨ ਹੈ, ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਬੱਚੇ ਦੀ ਜਾਇਦਾਦ ਵੇਚ ਸਕਦਾ ਹੈ, ਜਾਂ ਕੋਰਟ ਨੇ ਵੀ ਆਹ ਗੱਲ ਦੇਖਣੀ ਹੈ ਕਿ ਬੱਚੇ ਦੇ ਇੰਟਰਸਟ ਵਿੱਚ ਕੀ ਹੈ। ਇਹ ਇੰਟਰਸਟ ਦੀ ਕੀ ਪਰਿਭਾਸ਼ਾ ਹੈ ਕਿ ਕਹਿਣ ਦਾ ਭਾਵ ਹੈ ਕਿ ਕੋਰਟ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਤੌਰ 'ਤੇ ਖਿਆਲ ਰੱਖਣਾ ਹੈ ਜਦ ਕੋਰਟ ਨੇ ਪਰਮਿਸ਼ਨ ਦੇਣੀ ਹੈ ਕਿ ਉਸ ਦੇ ਜਿਹੜੇ ਨਾਲ ਸੰਬੰਧਿਤ ਵਿੱਤਕ ਫੈਸਲੇ ਆ ਕਿਸੇ ਨੇ ਲੈਣੇ ਉਹ ਲਏ ਜਾਣ।
ਦੇਖੋ, ਕੋਰਟ ਨੇ ਦੇਖਣਾ ਹੈ ਕਿ ਬੱਚੇ ਨੂੰ ਕਈ ਕਈ ਤਰ੍ਹਾਂ ਦੇ ਚੀਜ਼ਾਂ ਜਿਹੜੇ ਸਾਹਮਣੇ ਆਉਂਦੀਆਂ ਨੇ, ਜਿਹਨਾਂ ਵਿੱਚ ਪਹਿਲਾਂ ਤਾਂ ਇਹ ਦੇਖਿਆ ਜਾਂਦਾ ਕਿ ਬੱਚੇ ਨੇ ਸਪੋਜ਼ ਕਿਤੇ ਹਾਇਰ ਐਜੂਕੇਸ਼ਨ ਲੈਣੀ ਹੈ, ਠੀਕ ਹੈ, ਕੋਈ ਕਿਸੇ ਨੇ ਮੈਡੀਕਲ ਪ੍ਰੋਫੈਸ਼ਨ ਜਾਣਾ, ਕਿਸੇ ਨੇ ਇੰਜੀਨੀਅਰਿੰਗ ਕਰਨੀ ਹੈ, ਉੱਥੇ ਜਿਹੜੇ ਚਾਰਜਿਸ ਨੇ, ਐਕਸਪੈਂਸਿਸ ਨੇ ਬਹੁਤ ਜ਼ਿਆਦਾ, ਔਰ ਪੇਰੈਂਟ ਜਿਹਦੇ ਕੋਲ ਬੱਚੇ ਦੀ ਕਸਟਡੀ ਜਾਂ ਗਾਰਡੀਅਨਸ਼ਿਪ ਹੈਗੀ ਆ, ਉਹਦੀ ਕੋਈ ਇਹ ਕਪੈਸਿਟੀ ਨਹੀਂ ਹੈਗੀ ਕਿ ਉਹ ਉਹਨੇ ਐਕਸਪੈਂਸਿਸ ਜਿਹੜੇ ਆ ਉਹ ਬੀਅਰ ਕਰ ਸਕੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਕੋਈ ਹੋਸਟਲ ਐਕਸਪੈਂਸਿਸ ਵੀ ਹੋ ਸਕਦੇ ਆ ਜਾਂ ਕਈ ਵਾਰ ਉੱਥੇ ਫਿਰ ਕੋਰਟ ਜਿਹੜਾ ਇਹ ਦੇਖ ਲੈਂਦੀ ਹੈ ਕਿ ਵਾਕਈ ਹੀ ਇਹ ਜੈਨੂਅਨ ਕੇਸ ਹੈ, ਜਿੱਥੇ ਕਿ ਇਹ ਜ਼ਰੂਰੀ ਹੈ ਕਿ ਜਿਹੜੇ ਕੋਈ ਬੱਚੇ ਦੀ ਇੰਟਰਸਟ ਇਨਕਮ ਹੈ, ਠੀਕ ਹੈ, ਕੋਈ FDR ਤੋਂ ਇਨਕਮ ਹੈ ਜਾਂ ਕੋਈ ਰੈਂਟ ਤੋਂ ਇਨਕਮ ਹੈ ਜਾਂ ਕੋਈ ਆਪਣਾ ਜਿਸ ਤਰ੍ਹਾਂ ਪ੍ਰਾਪਰਟੀ ਵਗੈਰਾ ਹੈ, ਉਸਨੂੰ ਵੇਚਣ ਦੀ ਜ਼ਰੂਰਤ ਜ਼ਰੂਰੀ ਹੈ, ਉਹ ਬੱਚੇ 'ਤੇ ਪੈਸੇ ਲਗਾਏ ਜਾ ਸਕਦੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਇਸੇ ਤਰੀਕੇ ਨਾਲ ਜੇ ਬੱਚੇ ਨੂੰ ਕੋਈ ਇੱਦਾਂ ਦੀ ਮੈਡੀਕਲ ਕੰਪਲੀਕੇਸ਼ਨ ਆ ਜਾਂਦੀ ਹੈ, ਠੀਕ ਹੈ, ਜਿਹਦੇ ਇਲਾਜ 'ਤੇ ਬਹੁਤ ਜ਼ਿਆਦਾ ਪੈਸੇ ਲੱਗਣੇ ਆ, ਉਹਨਾਂ ਹਾਲਾਤਾਂ ਦੇ ਵਿੱਚ ਬੱਚੇ ਦੀ ਫਿਊਚਰ, ਉਹਦੀ ਹੈਲਥ, ਉਹਦਾ ਵੈਲ ਬੀਇੰਗ, ਉਹਦੇ ਬੈਸਟ ਇੰਟਰਸਟ, ਉਹਦੀ ਐਜੂਕੇਸ਼ਨ ਨੂੰ ਸਾਹਮਣੇ ਰੱਖਦੇ ਹੋਏ ਕੋਰਟ ਜਿਹੜੀ ਹੈ ਉਹ ਪਰਮਿਸ਼ਨ ਦੇ ਦਿੰਦੀ ਹੈ ਕਿ ਤੁਸੀਂ ਆਹ ਜਿਹੜੇ ਪੈਸੇ ਹੈ ਉਹ ਚਾਹੇ ਕੋਈ ਪ੍ਰਾਪਰਟੀ ਡਿਸਪੋਜ਼ ਕਰਕੇ ਜਾਂ ਉਹਦੀ ਰੈਂਟਲ ਇਨਕਮ 'ਚੋਂ ਜਾਂ ਬੈਂਕ ਦੇ ਅਕਾਊਂਟ 'ਤੇ ਵੀ ਕੋਈ ਇੰਟਰਸਟ ਵਗੈਰਾ ਜਾਂ FD ਤੁੜਾ ਤੁੜਾ ਕੇ ਉਹ ਤੁਸੀਂ ਜਿਹੜੇ ਆ ਉਹ ਪੈਸੇ ਉਹ ਬੱਚੇ ਦੇ ਖਰਚ ਸਕਦੇ।
ਹਾਂਜੀ। ਠੀਕ ਹੈ ਜੀ। ਇਹਦੇ ਨਾਲ ਜੁੜਦੇ ਇੱਕ ਹੋਰ ਹਾਲਾਤ ਹਨ ਕਿ ਕਈ ਵਾਰ ਇਹ ਹੈ ਕਿ ਜਾਇਦਾਦ ਵੇਚਣੀ ਪੈ ਜਾਂਦੀ ਹੈ ਕਿਸੇ ਵੀ ਕਾਰਨ ਕਰਕੇ, ਕਿ ਜਾਇਦਾਦ ਇਹੋ ਜਿਹੇ ਹਾਲਾਤ 'ਚ ਨਹੀਂ ਰਹਿੰਦੀ, ਉਸ ਨੂੰ ਮੇਨਟੇਨ ਕੀਤਾ ਜਾ ਸਕਦਾ ਜਾਂ ਤੁਹਾਨੂੰ ਪੈਸਿਆਂ ਦੀ ਲੋੜ ਹੈ। ਉਸ ਦੇ ਵਿੱਚੋਂ ਜਿਹੜੇ ਪੈਸੇ ਆਉਂਦੇ ਹਨ ਜਿਨ੍ਹਾਂ ਨੂੰ ਹਾਲੇ ਸਾਨੂੰ ਖਰਚਣ ਦੀ ਨਹੀਂ ਲੋੜ ਹੈ, ਉਹ ਕਿਸ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਣੇ ਹੈ, ਉਹ ਕਿਸ ਤਰੀਕੇ ਨਾਲ ਜਮ੍ਹਾਂ ਹੋਣੇ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਉਹ ਤੇ ਕੋਰਟ ਆਪਣੇ ਆਰਡਰ ਦੇ ਵਿੱਚ ਹੀ ਲਿਖ ਦਿੰਦੀ ਹੈ ਕਿ ਜੇ ਕੱਲ੍ਹ ਨੂੰ ਪ੍ਰਾਪਰਟੀ ਡਿਸਪੋਜ਼ ਆਫ ਹੋਣੀ ਹੈ ਤੇ ਉਹ ਮਾਈਨਰ ਦੇ ਨਾਂ 'ਤੇ ਬੈਂਕ ਅਕਾਊਂਟ ਦੇ ਵਿੱਚ FDR ਕਰਾਤੀ ਜਾਵੇ, ਔਰ ਜਦ ਤੱਕ ਬੱਚਾ ਮੇਜਰ ਨਹੀਂ ਹੋ ਜਾਂਦਾ, ਉਹ ਪੈਸੇ ਜਿਹੜਾ ਕੋਈ ਵੀ ਕਢਵਾ ਨਹੀਂ ਸਕਦਾ, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਉਹ 18 ਸਾਲ ਦਾ ਬੱਚਾ ਹੋਏਗਾ ਫਿਰ ਹੀ ਉਹ ਬੱਚਾ ਉਹ ਪੈਸੇ ਨੂੰ ਕਢਵਾ ਸਕਦਾ।
ਬਿਲਕੁਲ ਠੀਕ ਹੈ ਜੀ।
ਪਰ ਕਈ ਵਾਰ ਕੋਰਟ ਜਿਹੜੀ ਨੇ in best interest of child ਇਹ ਆਰਡਰ ਕਰ ਦਿੰਦੀ ਹੈ ਕਿ ਜਿਹੜਾ ਇਸ 'ਤੇ ਵਿਆਜ ਹੈਗਾ, ਉਹ ਜਿਹੜਾ ਉਸਦਾ ਗਾਰਡੀਅਨ ਹੈ, ਉਹ ਜਿਹੜਾ ਉਹਨੂੰ ਲੁੱਕ ਆਫਟਰ ਕਰ ਰਿਹਾ, ਬੱਚੇ ਦੇ ਐਕਸਪੈਂਸਿਸ ਮੀਟ ਆਊਟ ਕਰਨ ਲਈ ਉਹ FDR ਦਾ ਇੰਟਰਸਟ ਜਿਹੜਾ ਹੈ ਜਾਂ ਉਹ ਜਿਹੜੀ ਪ੍ਰਾਪਰਟੀ ਵੇਚੀ ਹੈ, ਉਹਦੇ ਜਿਹੜਾ ਪੈਸੇ ਜਮ੍ਹਾਂ ਹੋਏ ਆ, ਉਹਦਾ ਇੰਟਰਸਟ ਜਿਹੜਾ ਉਹ ਬੱਚੇ 'ਤੇ ਖਰਚ ਸਕਦੀ ਹੈ ਔਰ ਉਹਨੂੰ ਉਹ ਪੈਸੇ ਬੈਂਕ ਤੋਂ ਲੈਣ ਦਾ ਆਰਡਰ ਕਰ ਸਕਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੱਕ ਹੋਰ ਅਖੀਰਲਾ ਸਾਡਾ ਸਵਾਲ ਹੈ ਤੁਹਾਡੇ ਲਈ ਕਿ ਕਿਹੜੀ ਮਾਨਯੋਗ ਅਦਾਲਤ ਦੇ ਵਿੱਚ ਇਹ ਕੇਸ ਹੋਣਾ ਹੈ ਜਾਂ ਕਿਹੜੀ ਕੋਰਟ ਦੀ ਇਸ ਲਈ ਜੁਰਿਸਡਿਕਸ਼ਨ ਬਣਦੀ ਹੈ?
ਦੇਖੋ, ਅਸੀਂ ਜਿਸ ਵੇਲੇ ਗਾਰਡੀਅਨਸ਼ਿਪ ਦਾ ਕੇਸ ਕਰਦੇ ਹਾਂ, ਉਦੋਂ ਅਸੀਂ ਗਾਰਡੀਅਨ ਕੋਰਟਸ ਨੇ, ਜਿਹਨੂੰ ਅਸੀਂ ਹੁਣ ਹਰ ਡਿਸਟ੍ਰਿਕਟ ਦੇ ਵਿੱਚ ਫੈਮਿਲੀ ਕੋਰਟ ਬਣੀਆਂ ਹੋਈਆਂ ਔਰ ਫੈਮਿਲੀ ਕੋਰਟਸ ਕੋਲ ਇਖਤਿਆਰ ਹੈ ਕਿ ਉਹ ਗਾਰਡੀਅਨਸ਼ਿਪ ਜਿਹੜੇ ਕੇਸਿਸ ਨੇ ਉਹ ਐਂਟਰਟੇਨ ਕਰਕੇ ਔਰ ਡਿਸਾਈਡ ਕਰਦੀਆਂ।
ਹਾਂਜੀ। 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 ਠੀਕ ਹੈ ਜੀ।
ਔਰ ਐਸੇ ਤਰੀਕੇ ਨਾਲ ਜਿਹੜੇ ਮੈਟਰੀਮੋਨੀਅਲ ਕੇਸਿਸ ਵੀ ਨੇ, ਜਿੱਥੇ ਅਸੀਂ ਕਸਟਡੀ ਵਗੈਰਾ ਡਿਟਰਮਿਨ ਕਰਦੀ ਹੈ ਕੋਰਟ, ਉੱਥੇ ਵੀ ਜਿਸ ਵੇਲੇ ਕੋਈ ਡਾਈਵੋਰਸ ਦਾ ਕੇਸ ਹੁੰਦਾ, ਠੀਕ ਹੈ, ਵੀ ਜਾਂ ਕੋਈ ਹੋਰ ਮੈਟਰੀਮੋਨੀਅਲ ਡਿਸਪਿਊਟ ਹੈ, ਉਹਦੇ ਅੰਡਰ ਜਿਹੜੀ ਹੈ ਕਈ ਵਾਰੀ ਮਿਊਚੁਅਲ ਡਾਈਵੋਰਸ ਦਾ ਕੇਸ ਹੈ, ਉਹਦੇ ਵਿੱਚ ਕੋਰਟ ਹੋਲਡ ਕਰ ਦਿੰਦਾ ਕਿ ਬੱਚੇ ਦੀ ਕਸਟਡੀ ਜਿਹੜੀ ਹੈ ਉਹ ਫਲਾਨੇ ਪੇਰੈਂਟ ਕੋਲ ਰਹੇਗੀ।
ਹਾਂਜੀ। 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 ਹਾਂਜੀ।
ਇਹ ਜਿਹੜੀਆਂ ਸਾਰੀਆਂ ਪਾਵਰਸ ਹੈ, ਇਹ ਫੈਮਿਲੀ ਕੋਰਟ ਕੋਲ ਹੈ ਹਰ ਡਿਸਟ੍ਰਿਕਟ ਦੇ ਵਿੱਚ।
ਠੀਕ ਹੈ ਜੀ।
ਔਰ ਜਿਸ ਵੇਲੇ ਵੀ ਅਸੀਂ ਕਦੀ ਦਰਵਾਜ਼ਾ ਖੜਕਾਉਣਾ, ਕੋਈ ਪਟੀਸ਼ਨ ਵਗੈਰਾ ਫਾਈਲ ਕਰਨੀ, ਮੂਵ ਕਰਨੀ ਹੈ, ਤੇ ਉਹ ਫੈਮਿਲੀ ਕੋਰਟਸ ਦੇ ਵਿੱਚ ਕਰਨੀ ਹੈ।
ਹਾਂਜੀ। ਬਿਲਕੁਲ ਠੀਕ ਹੈ ਜੀ। ਇਹ ਦੋਸਤੋ, ਸਾਨੂੰ ਸਮਾਂ ਜ਼ਿਆਦਾ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।